ਲੁਧਿਆਣਾ ਸ਼ਹਿਰ ਨੂੰ ਗ੍ਰੀਨ ਸ਼ਹਿਰ ਬਣਾਇਆ ਜਾ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਪੋਲਿਊਸ਼ਨ ਵੀ ਬਹੁਤ ਹੈ, ਲੋਕ ਵਾਤਾਵਰਨ ਨੂੰ ਜਿਹੜਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਕੀ ਇਹੋ ਜਿਹੇ ਲੋਕਾਂ ਨੂੰ ਮੈਸੇਜ ਦੇਣਾ ਚਾਹੋ?
ਦੇਖੋ ਜੀ, ਮੈਸੇਜ ਐਸਾ ਹੈਗਾ ਜੀ, ਅੱਜ ਵਰਲਡ ਐਨਵਾਇਰਮੈਂਟ ਡੇ ਹੈਗਾ ਤੇ ਆਪਾਂ ਕੋਸ਼ਿਸ਼ ਇਹ ਕਰਨੀ ਚਾਹੀਦੀ, ਜਿਵੇਂ ਅੱਜ ਆਪਾਂ Plastic ਦਾ ਕੂੜਾ ਕਚਰਾ ਚੁੱਕ ਰਹੇ ਹਾਂ ਤੇ ਆਪਾਂ ਜਿਵੇਂ ਨਾਰਮਲੀ ਜਿਵੇਂ ਤੁਸੀਂ ਆਪਣਾ ਯੂਜ਼ ਕਰਦੇ ਹੋ ਜਾਂ ਆਪਣੇ ਸਫ਼ਰ ਦੇ ਯੂਜ਼ ਕਰਦੇ ਹੋ, ਬਾਟਲਾਂ ਵਾਟਲਾਂ ਜਿਹੜੀਆਂ ਨੇ, ਇਹਨੂੰ ਸੰਭਾਲ ਕੇ ਇੱਕ ਸਾਈਡ ਤੇ ਰੱਖ ਕੇ we should be saving that things, ਠੀਕ ਹੈ ਜੀ। ਤੇ ਅਸੀਂ ਕੋਸ਼ਿਸ਼ ਕਰੀਏ ਕਿ ਇਹ ਜਿਹੜੀ ਚੀਜ਼ ਸਾਡਾ ਮੈਸੇਜ ਹੈ ਅੱਜ ਜੋ ਅਸੀਂ ਕਰ ਰਹੇ ਹਾਂ, ਇਹ ਮੈਸੇਜ ਆਲ ਓਵਰ ਵਰਲਡ ਜਾਵੇ ਕਿ ਲੋਕਾਂ ਨੂੰ ਕਿ ਇਹ ਤੁਸੀਂ Plastic ਦਾ ਜਿਹੜਾ ਕਚਰਾ ਹੈ, ਕੋਸ਼ਿਸ਼ ਕਰੋ ਇਹਨੂੰ ਸੰਭਾਲਣ ਦੀ ਤੇ ਇਹਨੂੰ ਆਪਣੇ ਕੋਲ ਰੱਖੋ ਤੇ ਇੱਕ ਕੂੜੇ ਕਚਰੇ ਦੇ ਕੂੜਾਦਾਨ ਵਿੱਚ ਜਾ ਕੇ ਉਹਨੂੰ ਪਾਓ, ਠੀਕ ਹੈ ਜੀ। So I am from Poona, Maharashtra ਤੋਂ ਆਇਆ ਮੈਂ। World Sikh Punjabi Chamber of Commerce ਦਾ ਮੈਂ ਚੇਅਰਮੈਨ ਹੈਗਾ ਤੇ ਇੱਥੇ ਇਸ ਚੀਜ਼ ਨੂੰ ਵਾਸਤੇ ਮੈਨੂੰ ਇਨਵਾਈਟ ਕੀਤਾ ਗਿਆ ਤੇ I have come from that place.
ਜੀ, ਜਿਵੇਂ ਕਿ ਅੱਜ ਤੁਸੀਂ ਲੁਧਿਆਣੇ ਦੇ ਸੜਕਾਂ ਦੇ ਵਿਚਰ ਰਹੇ ਹੋ, ਹਾਲਾਤ ਕੀ ਲੱਗਦੇ ਨੇ, ਕਿੰਨਾ ਕੁ ਇੱਥੇ ਵਾਤਾਵਰਨ ਖਰਾਬ ਲੱਗਦਾ ਤੁਹਾਨੂੰ?
ਦੇਖੋ ਭੈਣ ਜੀ, ਇੰਝ ਹੈਗਾ, ਇੱਥੇ ਮੈਂ ਆਇਆ ਸੀ 8 ਸਾਲ ਪਹਿਲੇ ਤੇ ਜਿਹੜਾ ਲੁਧਿਆਣਾ ਮੈਂ 8 ਸਾਲ ਪਹਿਲੇ ਵੇਖਿਆ ਤੇ ਹੁਣ ਦੇ ਵੇਖਿਆ ਤੇ ਇਸ ਮਾਡਰਨ ਸਿਟੀ ਨਾਓ, ਬਹੁਤ ਬਹੁਤ ਸਾਰੇ ਚੇਂਜ ਹੈ। ਬਟ ਇਹਦੇ 'ਚ ਅਸੀਂ ਇੱਕ ਚੀਜ਼ ਨੂੰ ਅਸੀਂ ਲੈ ਕੇ ਚੱਲੀਏ, ਦੋ ਚੀਜ਼, ਇੱਕ ਤੇ ਕੂੜਾ ਕਚਰਾ ਸਾਡਾ ਹੈ, ਦੂਜੀ ਚੀਜ਼ ਸਾਡੀ ਈ ਵੇਸਟ ਹੈ, ਉਸ ਤੇ ਵੀ ਸਾਨੂੰ ਧਿਆਨ ਦੇਣਾ ਚਾਹੀਦਾ। ਅਸੀਂ ਈ ਵੇਸਟ ਜਿਹੜਾ ਸਾਡੇ ਘਰਾਂ 'ਚ ਮੋਬਾਈਲ ਹੈਗੇ, ਲੈਪਟਾਪ ਸ਼ੈਪਟਾਪ, ਇਹਨਾਂ ਵੀ ਅਸੀਂ ਨਾ ਜਿਹੜਾ ਸੱਟਣਾ, we should have some system. ਸਾਡੇ ਕੋਲ ਮਹਾਰਾਸ਼ਟਰ ਅੰਦਰ ਪੂਨੇ ਦੇ ਵਿੱਚ ਉਹ ਸਿਸਟਮ ਹੈਗਾ ਤੇ we should same try this system here also. ਤੇ ਇਹ ਕੂੜਾ ਕਚਰਾ ਇੰਝ ਨਾ ਹੋਵੇ ਅਸੀਂ ਫੋਟੋਗ੍ਰਾਫੀ ਕਰ ਲਈ ਤੇ ਕੱਲ੍ਹ ਫਿਰ ਵਾਪਸ ਉੱਥੇ ਦਾ ਉੱਥੇ ਅਸੀਂ, we should not do. ਅਸੀਂ ਜੋ ਆਪਣੇ ਸ਼ਹਿਰਾਂ ਵਿੱਚ ਕਰਨੇ ਆ, ਅਸੀਂ ਇਹ ਕਰਨੇ ਆ ਕਿ ਅਸੀਂ ਹਰ ਬੰਦੇ ਨੂੰ ਨਾ ਰੋਕਨੇ ਆ, ਅਗਰ ਉਹ ਕਰ ਰਿਹਾ ਕਚਰਾ ਸੱਟ ਰਿਹਾ, ਉਹਨੂੰ ਰੋਕਨੇ ਆ, ਯਾਰ ਭਾਈ ਸਾਹਿਬ, ਸ਼ਹਿਰ ਤੇ ਤੇਰਾ ਹੀ ਹੈ ਤੇ ਸ਼ਹਿਰ ਆਪਣਾ ਹੀ ਹੈ, ਤਾਂ ਤੂੰ ਉਹਨੂੰ ਕਿਉਂ ਖਰਾਬ ਕਰਨ ਲੱਗਿਆ ਹੋਇਆ? ਐਂਡ ਸਿਸਟਮ ਦੇ ਹਿਸਾਬ ਨਾਲ ਪੈਨਲਟੀ ਲਗਾਓ, ਜਿਹੜੀ ਅਸੀਂ ਕਰ ਰਹੇ ਹਾਂ ਆਪਣੇ ਸ਼ਹਿਰਾਂ 'ਚ। ਉਹ ਪੈਨਲਟੀ ਲੱਗਦੀ ਹੈ, ਆਪਣੇ ਆਪ ਥੋੜ੍ਹੇ ਦਿਨਾਂ ਬਾਅਦ, 10-15 ਦਿਨਾਂ ਬਾਅਦ ਆਪਣੇ ਆਪ ਸਾਰੇ ਸਿੱਧੇ ਹੋ ਜਾਂਦੇ ਆ, then it's go straight.
Ludhiana ਸ਼ਹਿਰ ਨੂੰ ਗ੍ਰੀਨ ਸ਼ਹਿਰ ਬਣਾਇਆ ਜਾ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਪੋਲਿਊਸ਼ਨ ਵੀ ਬਹੁਤ ਹੈ, ਲੋਕ ਵਾਤਾਵਰਨ ਨੂੰ ਜਿਹੜਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਕੀ ਇਹੋ ਜਿਹੇ ਲੋਕਾਂ ਨੂੰ ਮੈਸੇਜ ਦੇਣਾ ਚਾਹੋ?
ਦੇਖੋ ਜੀ, ਮੈਸੇਜ ਐਸਾ ਹੈਗਾ ਜੀ, ਅੱਜ ਵਰਲਡ ਐਨਵਾਇਰਮੈਂਟ ਡੇ ਹੈਗਾ ਤੇ ਆਪਾਂ ਕੋਸ਼ਿਸ਼ ਇਹ ਕਰਨੀ ਚਾਹੀਦੀ, ਜਿਵੇਂ ਅੱਜ ਆਪਾਂ Plastic ਦਾ ਕੂੜਾ ਕਚਰਾ ਚੁੱਕ ਰਹੇ ਹਾਂ ਤੇ ਆਪਾਂ ਜਿਵੇਂ ਨਾਰਮਲੀ ਜਿਵੇਂ ਤੁਸੀਂ ਆਪਣਾ ਯੂਜ਼ ਕਰਦੇ ਹੋ ਜਾਂ ਆਪਣੇ ਸਫ਼ਰ ਦੇ ਯੂਜ਼ ਕਰਦੇ ਹੋ, ਬਾਟਲਾਂ ਵਾਟਲਾਂ ਜਿਹੜੀਆਂ ਨੇ, ਇਹਨੂੰ ਸੰਭਾਲ ਕੇ ਇੱਕ ਸਾਈਡ ਤੇ ਰੱਖ ਕੇ we should be saving that things, ਠੀਕ ਹੈ ਜੀ। ਤੇ ਅਸੀਂ ਕੋਸ਼ਿਸ਼ ਕਰੀਏ ਕਿ ਇਹ ਜਿਹੜੀ ਚੀਜ਼ ਸਾਡਾ ਮੈਸੇਜ ਹੈ ਅੱਜ ਜੋ ਅਸੀਂ ਕਰ ਰਹੇ ਹਾਂ, ਇਹ ਮੈਸੇਜ ਆਲ ਓਵਰ ਵਰਲਡ ਜਾਵੇ ਕਿ ਲੋਕਾਂ ਨੂੰ ਕਿ ਇਹ ਤੁਸੀਂ Plastic ਦਾ ਜਿਹੜਾ ਕਚਰਾ ਹੈ, ਕੋਸ਼ਿਸ਼ ਕਰੋ ਇਹਨੂੰ ਸੰਭਾਲਣ ਦੀ ਤੇ ਇਹਨੂੰ ਆਪਣੇ ਕੋਲ ਰੱਖੋ ਤੇ ਇੱਕ ਕੂੜੇ ਕਚਰੇ ਦੇ ਕੂੜਾਦਾਨ ਵਿੱਚ ਜਾ ਕੇ ਉਹਨੂੰ ਪਾਓ, ਠੀਕ ਹੈ ਜੀ। So I am from Poona, Maharashtra ਤੋਂ ਆਇਆ ਮੈਂ। World Sikh Punjabi Chamber of Commerce ਦਾ ਮੈਂ ਚੇਅਰਮੈਨ ਹੈਗਾ ਤੇ ਇੱਥੇ ਇਸ ਚੀਜ਼ ਨੂੰ ਵਾਸਤੇ ਮੈਨੂੰ ਇਨਵਾਈਟ ਕੀਤਾ ਗਿਆ ਤੇ I have come from that place.
ਜੀ, ਜਿਵੇਂ ਕਿ ਅੱਜ ਤੁਸੀਂ ਲੁਧਿਆਣੇ ਦੇ ਸੜਕਾਂ ਦੇ ਵਿਚਰ ਰਹੇ ਹੋ, ਹਾਲਾਤ ਕੀ ਲੱਗਦੇ ਨੇ, ਕਿੰਨਾ ਕੁ ਇੱਥੇ ਵਾਤਾਵਰਨ ਖਰਾਬ ਲੱਗਦਾ ਤੁਹਾਨੂੰ?
ਦੇਖੋ ਭੈਣ ਜੀ, ਇੰਝ ਹੈਗਾ, ਇੱਥੇ ਮੈਂ ਆਇਆ ਸੀ 8 ਸਾਲ ਪਹਿਲੇ ਤੇ ਜਿਹੜਾ ਲੁਧਿਆਣਾ ਮੈਂ 8 ਸਾਲ ਪਹਿਲੇ ਵੇਖਿਆ ਤੇ ਹੁਣ ਦੇ ਵੇਖਿਆ ਤੇ ਇਸ ਮਾਡਰਨ ਸਿਟੀ ਨਾਓ, ਬਹੁਤ ਬਹੁਤ ਸਾਰੇ ਚੇਂਜ ਹੈ, ਬਟ ਇਹਦੇ 'ਚ ਅਸੀਂ ਇੱਕ ਚੀਜ਼ ਨੂੰ ਅਸੀਂ ਲੈ ਕੇ ਚੱਲੀਏ, ਦੋ ਚੀਜ਼। ਇੱਕ ਤੇ ਕੂੜਾ ਕਚਰਾ ਸਾਡਾ ਹੈ, ਦੂਜੀ ਚੀਜ਼ ਸਾਡੀ ਈ ਵੇਸਟ ਹੈ, ਉਸ ਤੇ ਵੀ ਸਾਨੂੰ ਧਿਆਨ ਦੇਣਾ ਚਾਹੀਦਾ। ਅਸੀਂ ਈ ਵੇਸਟ ਜਿਹੜਾ ਸਾਡੇ ਘਰਾਂ 'ਚ ਮੋਬਾਈਲ ਹੈਗੇ, ਲੈਪਟਾਪ ਸ਼ੈਪਟਾਪ, ਇਹਨਾਂ ਵੀ ਅਸੀਂ ਨਾ ਜਿਹੜਾ ਸੱਟਣਾ, we should have some system. ਸਾਡੇ ਕੋਲ ਮਹਾਰਾਸ਼ਟਰ ਅੰਦਰ ਪੂਨੇ ਦੇ ਵਿੱਚ ਉਹ ਸਿਸਟਮ ਹੈਗਾ ਤੇ we should same try this system here also. ਤੇ ਇਹ ਕੂੜਾ ਕਚਰਾ ਇੰਝ ਨਾ ਹੋਵੇ ਅਸੀਂ ਫੋਟੋਗ੍ਰਾਫੀ ਕਰ ਲਈ ਤੇ ਕੱਲ੍ਹ ਫਿਰ ਵਾਪਸ ਉੱਥੇ ਦਾ ਉੱਥੇ ਅਸੀਂ, ਵੀ should not do. ਅਸੀਂ ਜੋ ਆਪਣੇ ਸ਼ਹਿਰਾਂ ਵਿੱਚ ਕਰਨੇ ਆ, ਅਸੀਂ ਇਹ ਕਰਨੇ ਆ ਕਿ ਅਸੀਂ ਹਰ ਬੰਦੇ ਨੂੰ ਨਾ ਰੋਕਨੇ ਆ, ਅਗਰ ਉਹ ਕਰ ਰਿਹਾ ਕਚਰਾ ਸੱਟ ਰਿਹਾ, ਉਹਨੂੰ ਰੋਕਨੇ ਆ, ਯਾਰ ਭਾਈ ਸਾਹਿਬ, ਸ਼ਹਿਰ ਤੇ ਤੇਰਾ ਹੀ ਹੈ ਤੇ ਸ਼ਹਿਰ ਆਪਣਾ ਹੀ ਹੈ, ਤਾਂ ਤੂੰ ਉਹਨੂੰ ਕਿਉਂ ਖਰਾਬ ਕਰਨ ਲੱਗਿਆ ਹੋਇਆ? ਐਂਡ ਸਿਸਟਮ ਦੇ ਹਿਸਾਬ ਨਾਲ ਪੈਨਲਟੀ ਲਗਾਓ। ਜਿਹੜੀ ਅਸੀਂ ਕਰ ਰਹੇ ਹਾਂ ਆਪਣੇ ਸ਼ਹਿਰਾਂ 'ਚ, ਉਹ ਪੈਨਲਟੀ ਲੱਗਦੀ ਹੈ, ਆਪਣੇ ਆਪ ਥੋੜ੍ਹੇ ਦਿਨਾਂ ਬਾਅਦ, 10-15 ਦਿਨਾਂ ਬਾਅਦ ਆਪਣੇ ਆਪ ਸਾਰੇ ਸਿੱਧੇ ਹੋ ਜਾਂਦੇ ਆ, then it's go straight.